ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ। ਅਸੀਂ ਅੱਜ ਫੇਰ ਕੋਈ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਵੀਡੀਓ ਸ਼ੂਟ ਕਰਨ ਲੱਗੇ ਆਂ। ਅੱਜ ਅਸੀਂ ਉਹਨਾਂ ਲੋਕਾਂ ਦੇ ਸਵਾਲਾਂ ਦੇ ਜਵਾਬ ਦਿੰਦੇ ਹਾਂ ਜਿਹੜੇ ਡੇਰਾ ਸੱਚਾ ਸੌਦਾ ਦੀ ਨਿੰਦਿਆ ਕਰਦੇ ਆ, ਚਾਹੇ ਆਮ ਲੋਕ ਹੈ, ਚਾਹੇ ਉਹ ਰਾਜਨੀਤੀ ਨੇਤਾ ਹੈ। ਅਸੀਂ ਉਹਨਾਂ ਦੇ ਸਵਾਲਾਂ ਦੇ ਅੱਜ ਜਵਾਬ ਦੇ ਰਹੇ ਹਾਂ ਜੋ ਟੀਵੀ ਚੈਨਲਾਂ ਦੇ ਉੱਤੇ ਬੈਠ ਕੇ ਜਾਂ ਫੇਸਬੁੱਕ ਤੇ ਜਾਂ ਯੂਟਿਊਬ ਤੇ ਜਿਹੜੇ ਨਿੰਦਿਆ ਕਰਦੇ ਆ। ਅਸੀਂ ਅੱਜ ਤੁਹਾਨੂੰ ਇਹ ਸਵਾਲ ਕਰਦੇ ਹਾਂ ਕਿ ਡੇਰਾ ਸੱਚਾ ਸੌਦਾ ਨੇ ਲੋਕ ਵਿਗਾੜੇ ਆ, ਚਿੱਟਾ ਕਿਹਨੇ ਲਿਆਂਦਾ, ਨਸ਼ਾ ਕਿਹਨੇ ਲਿਆਂਦਾ? ਇਹ ਮੈਂ ਰਾਜਨੀਤੀ ਨੇਤਾ ਨੂੰ ਅੱਜ ਸਵਾਲ ਕਰਦਾ ਹਾਂ ਵੀ ਜਿਹੜਾ ਚਿੱਟਾ ਆਇਆ, ਨਸ਼ੇ ਆਏ, ਤੁਹਾਡੀਆਂ ਜ਼ਿੰਮੇਵਾਰੀਆਂ ਸੀ ਨਸ਼ੇ ਨੂੰ ਰੋਕਣਾ, ਕੁਰੀਤੀਆਂ ਨੂੰ ਰੋਕਣਾ ਤੁਹਾਡੀਆਂ ਜ਼ਿੰਮੇਵਾਰੀਆਂ ਸੀ। ਫੇਰ ਜਿੰਨੀ ਵੀ ਨੌਜਵਾਨੀ ਵਿਗੜੀ, ਉਹ ਡੇਰਿਆਂ 'ਚ ਜਾ ਕੇ ਤਾਂ ਨਹੀਂ ਨਾ ਵਿਗੜੀ। ਡੇਰਾ ਸੱਚਾ ਸੌਦਾ ਦੇ ਪੂਜੇ ਗੁਰੂ ਜੀ ਨੇ ਤਾਂ ਵਿਗੜੇ ਹੋਏ ਲੋਕਾਂ ਨੂੰ ਸੁਧਾਰਿਆ ਹੈ, ਨਸ਼ੇ ਵਿੱਚ ਡੁੱਬੇ ਹੋਏ ਲੋਕਾਂ ਨੂੰ ਕੱਢਿਆ ਹੈ। ਜਾਣੀ ਕਿ ਜੋ ਕੁਰੀਤੀਆਂ ਨਾਲ ਜੁੜੇ ਸੀ ਉਹਨਾਂ ਨੂੰ ਸਮਝਾਇਆ ਤੇ ਉਹਨਾਂ ਨੂੰ ਸਮਝਾ ਕੇ ਉਹਨਾਂ ਦੀ ਜ਼ਿੰਦਗੀ ਬਦਲੀ। ਅੱਜ ਅਸੀਂ ਲੋਕਾਂ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਵੀ ਇੱਕ ਪਾਸੇ ਤੁਸੀਂ ਰਾਜਨੀਤੀ ਦਾ ਭਾਸ਼ਣ ਸੁਣ ਲਓ, ਯੂਟਿਊਬ ਤੇ ਹਰ ਇੱਕ ਨੇਤਾ ਦਾ ਭਾਸ਼ਣ ਪਿਆ ਹੈ ਤੇ ਡੇਰਾ ਸੱਚਾ ਸੌਦਾ ਦੇ ਪੂਜੇ ਗੁਰੂ ਜੀ ਦੇ ਸਤਸੰਗ ਪਏ ਹੈ। ਪਹਿਲਾਂ ਤਾਂ ਤੁਸੀਂ ਰਾਜਨੀਤੀ ਦਾ ਭਾਸ਼ਣ ਸੁਣ ਲਓ, ਜੋ ਵੋਟਾਂ ਸਮੇਂ ਇਹਨਾਂ ਦਾ ਭਾਸ਼ਣ ਹੁੰਦਾ ਹੈ, ਤੇ ਦੂਜੇ ਪਾਸੇ ਗੁਰੂ ਜੀ ਦਾ ਸਤਸੰਗ ਸੁਣ ਲਓ, ਤੁਹਾਨੂੰ ਆਟੋਮੈਟਿਕ ਪਤਾ ਲੱਗ ਜੂਗਾ ਵੀ ਕਿਹਨੇ ਲੋਕਾਂ ਨੂੰ ਸੁਧਾਰਿਆ ਤੇ ਕਿਹਨੇ ਲੋਕਾਂ ਨੂੰ ਵਿਗਾੜਿਆ। ਜਿਹੜੀ ਰਾਜਨੀਤੀ ਹੈ, ਵੋਟਾਂ ਦੇ ਸਮੇਂ ਭਾਸ਼ਣ ਪਤਾ ਕੀ ਕਰਦੇ ਆ? ਸਾਡਾ ਰਾਜ ਲਿਆਓ ਜੀ, ਅਸੀਂ ਫਲਾਨੇ ਦੇ ਗਲ 'ਚ ਸੰਗਲ ਪਾ ਲਾਂਗੇ, ਫਲਾਨੇ ਦੇ ਗਲ 'ਚ ਰੱਸਾ ਪਾ ਦਿਆਂਗੇ, ਫਲਾਨੇ ਨੂੰ ਐਂ ਕਰ ਦਿਆਂਗੇ, ਢੀਂਗੜ ਨੂੰ ਐਂ ਕਰ ਦਿਆਂਗੇ, ਜਾਣੀ ਕਿ ਨਫ਼ਰਤ ਰੂਪੀ ਬੂਟਾ ਬੀਜਦੇ ਆ। ਕਿਤੇ ਇਹਨਾਂ ਨੇ ਭਾਈਚਾਰੇ ਦਾ ਉਪਦੇਸ਼ ਦਿੱਤਾ ਹੈ? ਡੇਰਾ ਸੱਚਾ ਸੌਦਾ ਦੇ ਪੂਜੇ ਗੁਰੂ ਜੀ ਭਾਈਚਾਰੇ ਦਾ ਉਪਦੇਸ਼ ਦਿੰਦੇ ਆ, ਜੁੜ ਮਿਲ ਕੇ ਰਹਿਣ ਦਾ ਉਪਦੇਸ਼ ਦਿੰਦੇ ਆ। ਤੇ ਉਹਦੀ ਜਿਉਂਦੀ ਜਾਗਦੀ ਮਿਸਾਲ ਅਸੀਂ ਤੁਹਾਡੇ ਸਾਹਮਣੇ ਪੇਸ਼ ਕਰ ਸਕਦੇ ਹਾਂ, ਜਿਉਂਦੀ ਜਾਗਦੀ। ਡੇਰਾ ਸੱਚਾ ਸੌਦਾ ਦੇ ਜਿਹੜੇ ਪ੍ਰੇਮੀ ਐ, ਕਿਤੇ ਪਿੰਡਾਂ ਵਿੱਚੋਂ ਲੜਦੇ ਵੇਖੇ ਐ? ਜਿਵੇਂ ਆਮ ਲੋਕ ਦਾਵੋ ਦਾਵੀ ਹੋ ਜਾਂਦੇ ਆ, ਝਗੜੋ ਝਗੜੀ ਹੋ ਜਾਂਦੇ ਆ, ਗੰਡਾਸੋ ਗੰਡਾਸੀ ਹੋ ਜਾਂਦੇ ਆ, ਕੀ ਕੁਝ ਹੋ ਜਾਂਦਾ, ਵੜ ਵੜ ਕੇ ਮਰ ਜਾਂਦੇ ਆ। ਕਿਤੇ ਡੇਰਾ ਸੱਚਾ ਸੌਦਾ ਦੇ ਪ੍ਰੇਮੀ, ਜਿਹੜੇ ਅਸਲੀ ਪ੍ਰੇਮੀ ਐ, ਜਿਹੜੇ ਗੁਰੂ ਦੀ ਗੱਲ ਮੰਨਣ ਵਾਲੇ ਐ, ਕਿਤੇ ਉਹ ਲੜਦੇ ਦੇਖੇ ਆ ਪਿੰਡਾਂ ਦੇ ਵਿੱਚ? ਮੰਨ ਕੇ ਚੱਲੋ ਬਹਿਬਲ ਦੇ ਵਿੱਚ ਜਿੰਨੇ ਵੀ ਅਸੀਂ ਪੰਜ ਸੱਤ ਘਰ ਡੇਰਾ ਪ੍ਰੇਮੀਆਂ ਦੇ ਹੈ, ਕਿਤੇ ਸਾਨੂੰ ਲੜਦਿਆਂ ਨੂੰ ਵੇਖਿਆ? ਵੇਖਿਆ ਵੀ ਕਿਤੇ ਅਸੀਂ ਪ੍ਰੇਮੀ ਪ੍ਰੇਮੀ ਲੜ ਪਏ ਜਾਂ ਥਾਣੇ ਦੇ ਵਿੱਚ ਸਾਡਾ ਮਸਲਾ ਜਾ ਵੜਿਆ? ਜਾਣੀ ਕਿ ਗੁਰੂ ਜੀ ਨੇ ਸਾਨੂੰ ਸਮਝਾਇਆ ਹੈ ਵੀ ਲੜਾਈਆਂ ਵਿੱਚ ਕੁਝ ਨਹੀਂ ਪਿਆ, ਝਗੜਿਆਂ ਵਿੱਚ ਕੁਝ ਨਹੀਂ ਪਿਆ, ਇੱਕ ਦੂਜੇ ਨਾਲ ਪ੍ਰੇਮ ਕਰੋ, ਮਿਲ ਕੇ ਚੱਲੋ। ਪਰ ਅਸੀਂ ਰਾਜਨੀਤੀ ਨੇਤਾ ਨੂੰ ਤੇ ਉਹਨਾਂ ਲੋਕਾਂ ਨੂੰ ਸਵਾਲ ਕਰਦੇ ਆਂ ਵੀ ਲੋਕ ਤੁਸੀਂ ਵਿਗਾੜੇ ਐ, ਰਾਜਨੀਤੀ ਨੇ ਵਿਗਾੜਿਆ, ਡੇਰਾ ਨੇ ਤਾਂ ਲੋਕ ਸੁਧਾਰੇ ਐ, ਡੇਰਿਆਂ ਨੇ ਤਾਂ ਸਿੱਧੇ ਰਾਹ ਪਾਏ ਐ, ਡੇਰਿਆਂ ਨੇ ਤਾਂ ਲੋਕਾਂ ਨੂੰ ਕੁਰੀਤੀਆਂ ਨਾਲੋਂ ਤੋੜਿਆ, ਬੁਰਾਈਆਂ ਨਾਲੋਂ ਤੋੜਿਆ। ਤਾਂ ਅਸੀਂ ਅੱਜ ਉਹਨਾਂ ਲੋਕਾਂ ਦੇ ਸਵਾਲਾਂ ਦੇ ਜਵਾਬ ਦਿੰਦੇ ਆਂ ਜਿਹੜੇ ਟੀਵੀ ਚੈਨਲਾਂ ਦੇ ਉੱਤੇ ਬੈਠ ਕੇ ਰਾਜਨੀਤੀ ਨੇਤਾ ਡੇਰਾ ਸੱਚਾ ਸੌਦਾ ਦੇ ਪੂਜੇ ਗੁਰੂ ਜੀ ਦੀ ਨਿੰਦਿਆ ਕਰਦੇ ਆ। ਤੁਸੀਂ ਲੋਕ ਵਿਗਾੜੇ, ਪੂਜੇ ਗੁਰੂ ਜੀ ਨੇ ਸੁਧਾਰੇ, ਉਹਨਾਂ ਨੂੰ ਕੱਢਿਆ ਮਾੜਿਆਂ ਕੰਮਾਂ ਚੋਂ, ਕੱਢਿਆ ਉਹਨਾਂ ਨੂੰ ਨਸ਼ਿਆਂ ਚੋਂ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਸਮੇਂ ਦੀ ਲੋੜ ਆ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।